ਲੋ ਵੀ ਮਿੱਤਰੋ, ਅਸੀਂ ਬੈਠੇ ਆਂ ਉਰੇ ਪੁਲ ਤੇ, ਤੇ ਵਧੀਆ ਹਵਾ ਚੱਲ ਰਹੀ ਆ। ਮੈਂ ਤੇ ਮੇਰਾ ਦਾਦਾ ਬੈਠੇ ਆ, ਮੋਟਰਸਾਈਕਲ ਤੇ ਆਏ ਸੀ। ਗੰਨਾ ਨਾ ਉਰੇ ਹੈ ਨਹੀਂ ਭਾਈ, ਫਿਰ ਉਰੇ ਬਹਿ ਗਏ ਅਸੀਂ, ਠੀਕ ਹੈ। ਤੇ ਬੜੀ ਘੈਂਟ ਹਵਾ ਚੱਲ ਰਹੀ ਆ। ਤੇ ਆਹ ਦੇਖੋ ਮਿੱਤਰੋ।
ਬਾਹਰਲੀ ਹਵਾ 'ਚ ਯਾਰ ਲੋਕ ਬਹਿੰਦੇ ਨਹੀਂ ਹੈਗੇ। ਦੇਖ ਕਿੰਨੀ ਠੰਡੀ ਹਵਾ, ਬਹੁਤ ਵਧੀਆ ਮੌਸਮ ਹੈ। ਏਸੀ ਲਾਈ ਲੋਕ ਕਮਰਿਆਂ 'ਚ ਬੰਦ ਰਹਿੰਦੇ ਨੇ, ਕਮਰਿਆਂ 'ਚ ਬੈਠੇ ਰਹਿੰਦੇ ਨੇ ਯਾਰ। ਅੰਦਰ ਇੰਨੀ ਗੰਦੀ ਹਵਾ, ਘਰਾਂ 'ਚ ਤੱਤੀ ਹਵਾ, ਤਾਜ਼ੀ ਹਵਾ ਕਿਸੇ ਨੂੰ ਨਹੀਂ ਮਿਲਦੀ। ਘਰਾਂ ਦੀਆਂ ਖਿੜਕੀਆਂ ਮੋਰੀਆਂ ਬੰਦ।
ਠੀਕ ਆ ਬਾਬੇ, ਉਹ ਸੁਣਾ ਦੇ ਜਿਹੜਾ।
ਬਾਹਰਲੀ ਹਵਾ ਲੈਣ ਨੂੰ ਕੋਈ ਰਾਜ਼ੀ ਨਹੀਂ ਹੈ।
ਹੁਣ ਨਹੀਂ।
ਅੰਦਰੇ ਬੰਦ ਨੇ, ਅੰਦਰੇ ਬੁਖਾਰ, ਅੰਦਰੇ ਬਿਮਾਰੀਆਂ। ਤਾਜ਼ੀ ਹਵਾ ਕੋਈ ਲੈ ਕੇ ਰਾਜ਼ੀ ਨਹੀਂ। ਏਸੀਆਂ ਨੇ ਬਿਮਾਰ ਕਰਤੇ।
ਸੁਣ ਲਓ, ਸੁਣ ਲਓ।
ਇਹ ਕੀ ਸਮਝਾਈਏ ਨਾ ਲੋਕਾਂ ਨੂੰ।
ਉਹ ਗਾਣਾ ਸੁਣਾ ਬਾਬੇ, ਜਿਹੜਾ ਮੈਂ ਤੈਨੂੰ ਸਿਖਾਇਆ ਸੀਗਾ, ਗੁਰੂ ਵਾਲਾ ਬਣੀਏ ਵੀਰ ਜੀ।
ਪਤਾ ਨਹੀਂ, ਮੈਂ ਤਾਂ ਭੁੱਲ ਗਿਆ।
ਉਹ ਭੁੱਲ, ਉਹ ਵਾਲਾ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀਏ।
ਪੰਜਾਬ ਨੂੰ ਨਾ ਛੱਡੀਏ ਵੀਰ ਜੀ, ਨਸ਼ਿਆਂ ਨੂੰ ਨਾ ਛੱਡੀਏ।
ਮੈਂ ਉਸ ਦੇ ਬਲਿਹਾਰ ਜਾਵਾਂ ਵੇ ਜਿਨ ਤੇਰਾ ਕਲਬੂਤ ਬਣਾਇਆ ਏ। ਪੰਜ ਤੱਤ ਉਹਨੇ ਇਕੱਠੇ ਕਰਕੇ ਵਿੱਚ ਆਪਣਾ ਆਪ ਸਮਾਇਆ ਏ।
ਵਾਹ।
ਉਹਨੇ ਕਿਸੇ ਚੀਜ਼ ਦੀ ਕੋਈ ਕਸਰ ਨਾ ਛੱਡੀ, ਤੇਰਾ ਅੰਗ ਅੰਗ ਕੈਸਾ ਲਾਇਆ ਏ। ਕਾਦਰ ਦੀ ਕੁਦਰਤ ਦਾ ਬੰਦਿਆ ਤੇ ਕਿਸੇ ਨਾ ਆਇਆ ਏ। ਧੀਆਂ ਨੂੰ ਪੁੱਤਰਾਂ ਵਰਗਾ ਦੇਵਾਂਗੇ ਪਿਆਰ ਕਦੋਂ, ਧੀਆਂ ਨੂੰ ਪੁੱਤਰਾਂ ਵਰਗਾ।
ਬੜਾ ਫਲੈਕਸ ਕਰਿਆ ਬਾਬੇ।
ਧੀਆਂ ਨੂੰ ਚੰਗੀ ਤਰ੍ਹਾਂ ਪੜ੍ਹਾਈਏ ਜਾਂ ਪੁੱਤਰਾਂ ਵਰਗਾ ਪਿਆਰ ਦਈਏ ਓਏ, ਪੁੱਤਰਾਂ ਤੋਂ ਧੀਆਂ ਪਿੱਛੇ ਨਹੀਂ ਪਾਗਲਾ ਓਏ। ਆ 25 ਕੁ ਸਾਲ ਪਹਿਲਾਂ ਕੁੜੀਆਂ ਮਾਰਨ ਤੇ ਬੜਾ ਜ਼ੋਰ ਲਾਇਆ ਲੋਕਾਂ ਨੇ। 25, 26, 27 ਸਾਲ ਦੇ ਅੱਜ ਉਹ ਮੁੰਡੇ ਹੋ ਗਏ ਓਏ, ਕੁੜੀ ਵਿਆਹੁਣ ਨੂੰ ਨਹੀਂ ਮਿਲਦੀ। 20-20, 25-25 ਸਾਲ ਦੇ 25-25 ਕਿੱਲਿਆਂ ਵਾਲੇ ਮੁੰਡੇ। ਸੱਜਣੋ, ਗੁੱਸਾ ਨਾ ਕਰਿਓ ਸਾਥੀਓ, ਮਿੰਨਤਾਂ ਕਰ ਕਰਕੇ ਰਿਸ਼ਤਾ ਮੰਗਦੇ ਨੇ ਓਏ, ਜਿਹੜੇ 50-50 ਲੱਖ ਮੰਗਦੇ ਤੇ ਅੱਜ ਕੁੜੀਆਂ ਨਹੀਂ ਮਿਲਦੀਆਂ, ਕੁੜੀਆਂ ਮਾਰ
ਚਲੋ ਬਸ, ਇੰਨਾ ਬੜਾ ਭਾਸ਼ਣ ਦੇ ਦਿਆ।